ਅਸਲਾਮ ਵਾਲੇਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਆਪਾਂ ਇੱਕ ਵੀਡੀਓ ਦੇਖੀ ਸੀਗੀ ਕਿ ਜਿਹਦੇ ਵਿੱਚ ਆਪਾਂ ਨੂੰ ਪਤਾ ਚੱਲਿਆ ਸੀਗਾ ਕਿ ਸੰਦੀਪ ਸਿੰਘ ਨੂੰ ਆਪਣਾ ਜੇਲ੍ਹ ਦੇ ਵਿੱਚ ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ ਤੇ ਉਹਦੇ ਭਾਈਆਂ ਨੇ ਵੀ ਇਹ ਬਿਆਨ ਦਿੱਤਾ ਸੀਗਾ ਕਿ ਸਾਨੂੰ ਹੁਣ ਤੱਕ ਰਿਪੋਰਟ ਮਿਲ ਗਈ ਹੈ ਕਿ ਉਹਨਾਂ ਨੂੰ ਅੰਦਰ ਉਹਨਾਂ ਨੇ ਥਰਡ ਡਿਗਰੀ ਟੌਰਚਰ ਕੀਤਾ ਹੈ।
ਬਿਲਕੁਲ।
ਠੀਕ ਹੈ, ਬਟ ਅੱਜ ਆਪਣੇ ਕੋਲ ਵੀਡੀਓ ਆ ਗਈ ਹੈ ਕਿ ਉਹਨਾਂ 'ਚ ਉਹਨਾਂ ਨੇ ਵਕੀਲ ਨੇ ਉਹਨਾਂ ਨੂੰ ਮੈਡੀਕਲ ਆਪਣਾ ਜਿਹੜਾ ਨਾ ਬੋਰਡ ਬੈਠਾ, ਬੋਰਡ ਨੇ ਉਹਨਾਂ ਨੂੰ ਡਿਕਲੇਅਰ ਕਰ ਦਿੱਤਾ ਕਿ ਇਹਨਾਂ ਦੇ ਇਹਨਾਂ ਨੂੰ ਇੰਜਰੀਜ਼ ਵੀ ਹੋਈਆਂ ਨੇ ਔਰ ਕਾਫੀ ਜ਼ਿਆਦਾ ਇਹਨਾਂ ਨੂੰ ਆਪਣਾ ਜਿਹੜਾ ਟੌਰਚਰ ਕੀਤਾ ਗਿਆ ਹੈ। ਤੇ ਚਲੋ ਅੱਜ ਆਪਾਂ
ਇਸੇ ਵਜ੍ਹਾ ਤੋਂ ਹੀ ਉਹ ਉਹਨਾਂ ਦੇ ਭਰਾ ਕਹਿੰਦੇ ਸਨ ਕਿ ਸਾਨੂੰ ਚਾਰ ਦਿਨ, ਤਿੰਨ ਚਾਰ ਦਿਨ ਹੋ ਗਏ ਨੇ, ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ।
ਹਾਂ
ਉਹ ਇਹੀ ਉਹਨਾਂ ਨੇ ਆਪਣੇ ਪੱਧਰ ਨਾਲ ਹੀ ਕੋਸ਼ਿਸ਼ ਕੀਤੀ, ਨਹੀਂ ਤਾਂ ਕਹਿੰਦੇ ਨੇ ਸਾਨੂੰ ਅਸੀਂ ਤਿੰਨ ਤਿੰਨ ਘੰਟੇ ਜਾ ਕੇ ਖਲੋਤੇ ਰਹਿੰਦੇ ਸੀ, ਨਾ ਸਾਨੂੰ ਕੋਈ ਹਾਂ ਦਾ ਜਵਾਬ ਦਿੰਦਾ ਸੀ, ਨਾ ਸਾਨੂੰ ਕੋਈ ਨਾ ਦਾ ਜਵਾਬ ਦਿੰਦਾ ਸੀ।
ਬਿਲਕੁਲ।
ਲੇਕਿਨ ਹੁਣ ਵੇਖਨੇ ਆ ਕਿ ਉਹਨਾਂ ਦੀ ਮੈਡੀਕਲ ਰਿਪੋਰਟ ਕੀ ਆਈ ਹੈ।
ਠੀਕ ਹੈ,
ਲੇਕਿਨ ਕਹਿੰਦੇ ਨੇ ਇੱਕ ਬਹੁਤ ਵੱਡਾ ਦਿਲ ਦਹਿਲਾ ਦੇਣ ਵਾਲਾ ਉਹਨਾਂ ਨੇ ਖੁਲਾਸਾ ਕੀਤਾ ਵਾ ਕਿ ਸੰਦੀਪ ਸਿੰਘ ਨੂੰ ਜਿਹੜਾ ਟੌਰਚਰ ਕੇ
ਬਿਲਕੁਲ। ਦਰਅਸਲ ਨਾ ਇਹ ਹਮੇਸ਼ਾ ਜਦੋਂ ਵੀ ਅਹ, ਕਿੱਥੇ ਦੇ ਉੱਤੇ ਮਸਲਨ ਕਿ ਤੁਸੀਂ ਬੋਰਡ ਨੂੰ ਆਪਣਾ ਚੈਲੰਜ ਕਰੋ ਨਾ ਜਾ ਕੇ ਅਹ, ਰਿਕੁ- ਆਪਣਾ ਜਿਵੇਂ ਮੈਡੀਕਲ ਵਾਸਤੇ ਮੈਡੀਕਲ ਵਾਸਤੇ ਤੇ ਉਹ ਫਿਰ ਇੱਕ ਬੋਰਡ ਪੂਰੀ ਟੀਮ ਬਹਿੰਦੀ ਹੁੰਦੀ ਹੈ।
ਹਾਂ ਮੈਡੀਕਲ ਟੀਮ ਬਹਿੰਦੀ, ਹਸਪੀਟਲ 'ਚ ਬਹਿੰਦੀ ਹੁੰਦੀ ਹੈ।
ਜ- ਹਾਂ, ਹਸਪੀਟਲ 'ਚ ਉਹ ਕ- ਹਾਂ
ਉਹਦੇ 'ਚ ਐਮਐਲਸੀ ਹੁੰਦੇ ਹੁੰਦੇ, ਸਾਡੇ ਤੇ ਇੱਥੇ ਐਮਐਲਸੀ ਕਹਿੰਦੇ ਨੇ, ਉੱਥੇ ਦਾ ਪਤਾ ਕੋਈ ਨਹੀਂ ਕੀ ਕਹਿੰਦੇ ਨੇ।
ਠੀਕ ਹੈ, ਤੇ ਉਹ ਬਕਾਇਦਾ ਫਿਰ ਬੋਰਡ ਡਿਕਲੇਅਰ ਕਰਦਾ ਹੈ ਕਿ ਭਾਈ ਇਹਦੇ ਤੇ ਇਹ ਇਹ ਇੰਜਰਡ ਨੇ, ਇਹ ਚ- ਮਤਲਬ ਕਿ ਉਹ ਸਮਝ ਲਓ ਕਿ ਪੂਰੀ ਬੋਡੀ ਦੇ ਵਿੱਚ ਨਾ ਤੁਹਾਨੂੰ ਪੂਰੀ ਮੈਡੀਕਲ ਰਿਪੋਰਟ ਬਣਾ ਕੇ ਦਿੰਦੇ ਨੇ।
ਹਾਂ, ਉਹਦੇ ਵਿੱਚ ਇਹ ਹੁੰਦਾ ਕਿ ਤੁਸੀਂ ਕਿਸੇ ਇੱਕ ਡਾਕਟਰ ਨੂੰ ਨੋਮੀਨੇਟ ਨਹੀਂ ਕਰ ਸਕਦੇ।
ਹਾਂ, ਉਹ ਬੋਰਡ ਬਹਿੰਦਾ ਪੈਂਦਾ।
ਉਹਦੇ ਵਿੱਚ ਪੂਰਾ ਬੋਰਡ ਹੁੰਦਾ ਵੈ, ਉਹਦੇ ਵਿੱਚ medical legal case, M L C case ਹੁੰਦੇ ਨੇ, ਉਹਦੇ ਵਿੱਚ ਬੋਰਡ ਬਹਿ ਕੇ ਪੂਰੇ ਡਾਕਟਰ ਜਿਹੜੇ ਨੇ ਪੇਸ਼ੈਂਟ ਨੂੰ ਐਗਜ਼ਾਮਨ ਕਰਦੇ ਨੇ, ਐਗਜ਼ਾਮਨ ਕਰਕੇ ਫਿਰ ਉਹਦੀ ਰਿਟਨ ਲਿਖ ਕੇ ਦਿੰਦੇ ਨੇ।
ਹਾਂ ਹਾਂ
ਫਿਰ ਉਹਦੀ ਜਿਹੜੀ ਇੰਜਰੀਜ਼ ਹੋਈਆਂ ਹੁੰਦੀਆਂ ਨੇ, ਬਕਾਇਦਾ ਉਹਦੇ ਐਕਸ-ਰੇ, ਉਹਦੇ ਲੈਬ, ਸਾਰਾ ਕੁਝ ਨਾਲ ਹੁੰਦਾ ਵਾ, ਕਿਉਂਕਿ ਉਹ ਹਸਪੀਟਲ 'ਚ ਹੁੰਦਾ ਰਿਹਾ, ਉਸ ਚੀਜ਼ ਦਾ ਸਾਨੂੰ ਥੋੜਾ ਆਈਡੀਆ।
ਕਿਉਂਕਿ ਇਹ ਜਦੋਂ ਇਸ ਤਰ੍ਹਾਂ ਦਾ ਮੈਟਰ ਹੋਵੇ ਨਾ ਤੇ ਫਿਰ ਉਹ ਅਦਾਲਤ ਮਸਲਨ ਕਿ ਰეკਮੈਂਡ ਕਰਦੀ ਹੈ, ਅਦਾਲਤ ਬੋਰਡ ਨੂੰ ਹੁਕਮ ਦਿੰਦੀ ਹੈ ਕਿ ਵੀ ਇਹਦਾ ਮੈਡੀਕਲ ਜਾਰੀ ਕੀਤਾ ਜਾਵੇ, ਇਹਦਾ ਮੈਡੀਕਲ ਰਿਪੋਰਟ ਰਿਪੋਰਟ ਕਿਤੇ ਨਾ।
ਹਾਂ, ਕਿਉਂਕਿ ਇੰਜ ਵੇਖਣ 'ਚ ਤੇ ਨਹੀਂ ਕੁਝ ਵੀ ਪਤਾ ਚੱਲਦਾ।
ਹਾਂ, ਉਹ ਫਿਰ ਉਹਦਾ ਪੂਰਾ ਐਗਜ਼ਾਮ ਕਰਦੇ ਨੇ। ਠੀਕ ਹੈ, ਕਿਉਂ ਇਹਨਾਂ ਦੇ ਭਾਈ ਜਿਹੜੇ ਸੀ ਨਾ, ਇਹਨਾਂ ਦੇ ਭਾਈਆਂ ਨੂੰ ਸੌ ਕੀ ਕਹਿੰਦੇ ਸੀ, ਇੱਕ ਸੌ ਦਸ ਪਰਸੈਂਟ ਸਾਨੂੰ ਯਕੀਨ ਹੈ ਕਿ ਉਹਨਾਂ ਨਾਲ ਅੰਦਰ ਥਰਡ ਡਿਗਰੀ ਟੌਰਚਰ ਹੋਇਆ ਔਰ ਉਹਨੂੰ ਬਹੁਤ ਜ਼ਿਆਦਾ ਮਾਰਿਆ ਗਿਆ ਉਹਨਾਂ ਨੂੰ।
ਮਾਰਿਆ ਗਿਆ, ਬਿਲਕੁਲ।
ਠੀਕ ਹੈ, ਮਾਰਿਆ ਨਹੀਂ ਗਿਆ, ਉਹ ਹੋਰ ਸਾਨੂੰ ਮਿਲਣ ਦਿੱਤਾ ਵੀ ਨਹੀਂ ਜਾ ਰਿਹਾ।
ਵੀ ਨਹੀਂ ਜਾ ਰਿਹਾ।
ਇਟਸ ਮੀਨ ਕਿ ਇਸ ਵੀਡੀਓ ਦੇ ਵਿੱਚ ਆਪਾਂ ਨੂੰ ਅਹ, ਹਰ ਚੀਜ਼ ਜਿਹੜੀ ਨਾ ਕਲੀਅਰ ਹੋ ਜਾਏਗੀ।
ਕਲੀਅਰ ਹੋ ਜਾਏਗੀ, ਬਿਲਕੁਲ।
ਚਲੋ ਪਹਿਲੇ ਆਪਾਂ ਵੀਡੀਓ ਦੇਖ ਲਈਏ।
ਚਲੋ।
ਨੇ ਇੱਕ, ਦੋ, ਤਿੰਨ, ਚਾਰ ਨਹੀਂ। ਆਹ ਦੇਖੋ ਤੁਸੀਂ, ਇੱਕ ਪੂਰਾ ਪੇਜ ਭਰ ਗਿਆ ਹੈ, ਜਿਹਦੇ ਵਿੱਚ ਨੰਬਰ ਆਫ ਇੰਜਰੀਜ਼ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ।
ਉਹਨਾਂ ਦਾ ਬਕਾਇਦਾ ਤੁਸੀਂ ਕਹ ਲਓ ਕਿ ਜਿਹੜਾ ਪਿਛਲਾ ਪਾਸਾ ਜਾਂ ਜਿਹੜਾ ਤੁਸੀਂ ਕਹਿ ਰਹੇ ਸੀ ਅਸੀਂ ਵੀ ਥੱਲੜਾ ਪਾਸਾ ਸਾਰਾ ਉਹਨਾਂ ਦਾ ਫੇਹ ਕੇ ਰੱਖਤਾ ਹੈ। ਸੋ ਅਠਾਈ ਇੰਟੂ ਤੇਰਾਂ ਸੈਂਟੀਮੀਟਰ ਉਹਦੇ ਵਿੱਚ ਉਹਨਾਂ ਦੇ ਬਿਲਕੁਲ ਜਿਹੜੇ ਉਹ ਵਿੱਚ ਉਹ ਆ ਗਈ ਹੈ ਕਿ ਉਹ ਰੈਡਿਸ਼ ਹੋਇਆ ਪਿਆ ਹਜੇ ਤੱਕ ਉਹ ਪਾਰਟ ਸਾਰਾ।
ਜਿਹੜਾ ਜੇਲ੍ਹ ਦਾ ਜੇਲ੍ਹ ਦਾ ਸੁਪਰਡੈਂਟ ਹੈ ਬੁੱਚੜ, ਮੈਂ ਕਹਾਂਗਾ ਐਡਾ ਵੱਡਾ ਬੁੱਚੜ ਕਿ ਇਹਨੇ ਨੁਕਸ- ਇੰਨੇ ਨੇ ਮਤਲਬ ਕਿ ਨਿਸ਼ਾਨ ਨੇ ਬੋਡੀ ਦੇ ਉੱਤੇ ਹਜੇ ਤੱਕ। ਦੇਖੋ, ਅੱਜ ਵੀ ਇਹ ਪਾਸਾ ਸਾਰਾ ਨੀਲ ਆਣਾ ਸੰਦੀਪ ਸਿੰਘ ਦਾ ਭਰਿਆ ਪਿਆ। ਮਤਲਬ ਕਿ ਸ- ਇਹ ਜੋ ਮੈਂ ਜੇਲ੍ਹ 'ਚ ਵੇਖ ਕੇ ਆਇਆ ਨਾ ਭਾਜੀ, ਮੇਰੇ ਕੋਲ ਵੇਖਿਆ ਨਹੀਂ ਗਿਆ, ਰੋਣ ਨਿਕਲਦਾ ਹੈ ਰੋਣ।
ਤੇ ਜਿਹੜੇ ਆਫੀਸਰ ਨਾ ਨਾ ਔਨ ਡਿਊਟੀ ਖਾਸ ਕਰਕੇ ਜਿਹੜੇ ਵੀਹ ਦੇ ਵੀਹ ਹੈ ਭਾਈ, ਇਹਨਾਂ ਦੇ ਬਾਏ ਨੇਮ ਇਹਨਾਂ ਦੇ ਪਰਚੇ ਹੋ ਜਿਹਦੇ ਬੁੱਚੜਾਂ ਦੇ ਨੂੰ ਪਤਾ ਲੱਗ ਸਕੇ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਿਵੇਂ ਕਰੀਦੀ। ਘੁੰਮਣ ਬ੍ਰਦਰ ਜਿਹੜੇ ਸਾਡੇ ਵਕੀਲ ਨੇ, ਇਹ ਕਾਫੀ ਮਤਲਬ ਕਿ ਮਿਹਨਤ ਆਪਣੀ ਕਰਦੇ ਪਏ, ਪਰ ਮੈਨੂੰ ਹੁਣ ਪਤਾ ਕਿਉਂ ਇਸ ਤਰ੍ਹਾਂ ਮਹਿਸੂਸ ਹੋ ਰਿਹਾ, ਕਿਤੇ ਨਾ ਕਿਤੇ ਨਾ ਮੇਰੇ ਘੁੰਮਣ ਬ੍ਰਦਰ ਵਕੀਲ ਨੂੰ ਕਿਤੇ ਨਾ ਕਿਤੇ ਦਬਾਇਆ ਜਾ ਰਿਹਾ ਕਿ ਸੰਦੀਪ ਸਿੰਘ ਨੇ ਬਹੁਤ ਜ਼ਿਆਦਾ ਅੰਨ੍ਹੇਵਾਹ ਤਸ਼ੱਦਦ ਕੀਤਾ ਇਹਨਾਂ ਨੇ।
ਸਿਆਸੀ ਪ੍ਰੈਸ਼ਰ ਹੋ
ਤੇ ਮੈਂ ਤਾਂ ਕਹਿੰਦਾ ਵਾਂ ਕਿ ਇਹਨਾਂ ਬੁੱਚੜਾਂ ਨੂੰ ਨਾ ਭਾਈ ਪਰਚੇ ਕਰਵਾ ਕੇ ਸਸਪੈਂਡ ਨਾ ਹੋ ਜਾਏ ਭਾਈ, ਉਹਨਾਂ ਚਿਰ ਆਪਾਂ ਸਾਹ ਨਹੀਂ ਲੈਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਨੂੰ ਦੱਸਣਾ ਸੀਗਾ ਕਿ ਜਿਹੜਾ ਮਾਨਯੋਗ ਕੋਰਟ ਪਟਿਆਲਾ ਨੇ ਸਤਾਰਾਂ ਤਰੀਕ ਨੂੰ ਇੱਕ ਆਰਡਰ ਕੀਤਾ ਸੀਗਾ, ਜਿਸ ਦੇ ਵਿੱਚ ਬੋਰਡ ਸੰਗਰੂਰ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਬਣਾ ਦਿੱਤਾ ਗਿਆ ਸੀ। ਉਸ ਬੋਰਡ ਦੇ ਵਿੱਚ ਅਠਾਰਾਂ ਤਰੀਕ ਨੂੰ ਇਹਨਾਂ ਨੇ ਕਿਹਾ ਸੀ ਕਿ ਜੋ ਆਰਡਰ ਹੈ ਉਹਦੇ ਮੁਤਾਬਕ ਹਸਪੀਟਲ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ ਸੀਗਾ। ਜਿਹੜਾ ਜੇਲ੍ਹ ਸੁਪਰਡੈਂਟ ਸੰਗਰੂਰ ਸੀਗਾ, ਉਹਨਾਂ ਨੇ ਪੇਸ਼ ਕੀਤਾ ਔਰ ਉਹਦੀ ਅਠਾਰਾਂ ਨੂੰ ਹੀ ਜੱਜ ਸਾਹਿਬ ਦਾ ਇੱਕ ਹੁਕਮ ਸੀ ਕਿ ਅਠਾਰਾਂ ਨੂੰ ਹੀ ਸੇਮ ਡੇ ਜਿਹੜੀ ਉਹਦੀ ਰਿਪੋਰਟ ਹੈ ਮੈਡੀਕਲ ਉਹਦੇ ਐਮ ਐਲ ਆਰ ਦੀ, ਉਹ ਜਿਹੜੀ ਕੋਰਟ ਦੇ ਵਿੱਚ ਫਰਨਿਸ਼ ਕੀਤੀ ਜਾਏਗੀ। ਸੋ ਸਾਨੂੰ ਉਹ ਜਿਹੜੀ ਅਠਾਰਾਂ ਵਾਲੀ ਹੀ ਰਿਪੋਰਟ ਹੈ ਉਹ ਸਾਡੇ ਹੱਥ ਦੇ ਵਿੱਚ ਮਾਨਯੋਗ ਕੋਰਟ ਦੇ ਵਿੱਚ ਅਸੀਂ ਕਾਪੀ ਅਪਲਾਈ ਕੀਤੀ ਹੈ ਤੇ ਉਹਦੀ ਰਿਪੋਰਟ ਸਾਡੇ ਜਿਹੜੀ ਹੱਥ ਦੇ ਵਿੱਚ ਆਈ ਹੈ। ਔਰ ਇਹਦੇ ਵਿੱਚ ਮੈਂ ਇਹ ਕਹੂੰਗਾ ਕਿ ਬੋਰਡ ਤੋਂ ਹੁਣ ਇੱਕ ਚੀਜ਼ ਬੜੀ ਕਲੀਅਰ ਹੋ ਗਈ ਕਿ ਬੋਰਡ ਜਿਹੜਾ ਸੀਗਾ ਉਹ ਕਨਸਟੀਟਿਊਟ ਤਾਂ ਜੱਜ ਸਾਹਿਬ ਨੇ ਪਹਿਲਾਂ ਰਜਿੰਦਰਾ ਹਸਪੀਟਲ ਕੀਤਾ ਪਟਿਆਲਾ, ਫਿਰ ਸ਼ਿਫਟ ਕੀਤਾ ਸੰਗਰੂਰ। ਇਹ ਕਿਉਂ ਪੁਲਿਸ ਇਸ ਚੀਜ਼ ਤੋਂ ਭੱਜ ਰਹੀ ਸੀ ਤੇ ਇਹਨਾਂ ਦਾ ਢੀਠਪਣਾ ਉਹਨਾਂ ਦੇ ਅੱਗੇ ਪੇਸ਼ ਕਰਨ ਦਾ ਇਹ ਹੁਣ ਕਲੀਅਰ ਹੋਇਆ ਸਾਨੂੰ ਵੀ ਇਹ ਕਿਉਂ ਭੱਜ ਰਹੇ ਸੀਗੇ। ਇੰਜਰੀਜ਼ ਗਿਆਰਾਂ ਇੰਜਰੀਜ਼ ਨੇ, ਇੱਕ ਦੋ ਤਿੰਨ ਚਾਰ ਨਹੀਂ। ਆਹ ਦੇਖੋ ਤੁਸੀਂ, ਇੱਕ ਪੂਰਾ ਪੇਜ ਭਰ ਗਿਆ ਜਿਹਦੇ ਵਿੱਚ ਨੰਬਰ ਆਫ ਇੰਜਰੀਜ਼ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ ਔਰ ਸਪੈਸੀਫਿਕ ਕਿਹੜੀ ਕਿਹੜੀ ਇੰਜਰੀ ਹੈ ਉਹ ਤੁਹਾਨੂੰ ਬ੍ਰਦਰਾਂ ਹੁਣੇ ਦੱਸ ਦਿੰਦੇ ਜੀ ਵਿੱਚੋਂ ਪੜ੍ਹ ਕੇ।
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਮੈਂ thanks ਕਰਦਾ ਸਾਰੇ ਸਾਡੇ ਆਨਰੇਬਲ ਕੋਰਟਸ ਦਾ, ਜਿਨ੍ਹਾਂ ਨੇ ਇਸ ਮਾਮਲੇ ਦੇ ਵਿੱਚ ਦਖਲ ਲਿਆ, ਇਨਕਲਾਈਨ ਕੀਤਾ ਮਾਮਲੇ 'ਚ। ਔਰ ਮੈਂ ਬਿਲਕੁਲ ਅਸੀਂ thanks ਅਸੀਂ ਡਾਕਟਰਸ ਦਾ ਵੀ ਅਸੀਂ thanks ਕਰਦੇ ਹਾਂ। ਦੇਖੋ, ਰਜਿੰਦਰਾ ਹਸਪੀਟਲ ਦੇ ਵਿੱਚ ਆਨਰੇਬਲ ਪਟਿਆਲਾ ਕੋਰਟ ਦੇ ਵਿੱਚ ਇੱਕ ਰਿਪੋਰਟ ਦਿੱਤੀ ਐਸਐਮਓ ਸਾਹਿਬ ਨੇ, ਜਿੱਥੇ ਉਹਨਾਂ ਨੇ ਕਿਹਾ ਕਿ ਜੀ ਅਸੀਂ ਪੰਦਰਾਂ ਤਰੀਕ ਨੂੰ ਹੀ ਅਸੀਂ ਬੋਰਡ ਕਨਸਟੀਟਿਊਟ ਕਰਤਾ ਸੀ, ਤਿੰਨ ਡਾਕਟਰਾਂ ਦੀ ਅਗਵਾਈ 'ਚ, ਚਾਰ ਡਾਕਟਰਾਂ ਦੀ ਅਗਵਾਈ 'ਚ ਬੋਰਡ ਕਨਸਟੀਟਿਊਟ ਹੋ ਗਿਆ ਸੀ। ਪਰ ਹੁਣ ਜਿਹੜੀ ਸਾਡੇ ਕੋਲ ਰਿਪੋਰਟ ਫਿਰ ਫਰਦਰ ਜਦੋਂ ਇਹਨਾਂ ਨੇ ਆਰਡਰ ਦੀ ਕੰਪਲਾਈਂਸ ਨਹੀਂ ਕੀਤੀ, ਫਿਰ ਉਹਨਾਂ ਨੇ ਫਰਦਰ ਆਰਡਰ ਜਿਹੜਾ ਸੀ ਉਹ ਸੰਗਰੂਰ ਐਸਐਮਓ ਸਾਹਿਬ ਨੂੰ ਕੀਤਾ, ਜਿਹਦੀ ਰਿਪੋਰਟ ਮੇਰੇ ਹੱਥ 'ਚ ਹੈ। ਸੋ ਇਹਦੇ 'ਚ ਲਗਭਗ ਤੁਸੀਂ ਇਹ ਗੱਲ ਕਹਿ ਲਓ ਕਿ ਗਿਆਰਾਂ ਤੋਂ ਬਾਰਾਂ ਬਾਰਾਂ ਇੰਜਰੀਜ਼ ਆਈਆਂ ਨੇ। ਸੋ ਇਹਦੇ 'ਚ ਡਿਊਰੇਸ਼ਨ ਬੜੀ ਇੰਪੋਰਟੈਂਟ ਹੈ। ਮੈਂ ਆਪਣੇ ਇਹਦੇ ਤੋਂ ਪਹਿਲਾਂ ਦੱਸਣੀ ਚਾਹੁੰਦਾ ਕਿ ਡਿਊਰੇਸ਼ਨ ਆਈ ਹੈ ਇਹਦੇ 'ਚ ਪੰਜ ਤੋਂ ਅੱਠ ਦਿਨ, ਮਤਲਬ ਕਿ ਕਿ ਜਦੋਂ ਇਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਉਦੋਂ ਤੋਂ ਅੱਠ ਦਿਨ ਬਾਅਦ ਹੀ, ਬਿਲਕੁਲ ਅੱਠ ਦਿਨ ਬਣਦੇ ਨੇ, ਕਿਉਂਕਿ ਦਸ ਤਰੀਕ ਨੂੰ ਇਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਤੇ ਅਠਾਰਾਂ ਤਰੀਕ ਨੂੰ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਗਿਆ ਡਾਕਟਰਸ ਵੱਲੋਂ। ਹੁਣ ਇਹਦੇ 'ਚ ਮੈਂ ਸਪੈਸੀਫਿਕਲੀ ਮੈਂ ਦੱਸਣਾ ਚਾਹੁੰਦਾ ਵੀ ਜਿਹੜੀਆਂ ਸਪੈਸੀਫਿਕ ਇੰਜਰੀਜ਼ ਆਈਆਂ ਨੇ ਉਹਦੇ ਚ ਅਠਾਈ ਇੰਟੂ ਤੇਰਾਂ ਸੈਂਟੀਮੀਟਰ, ਅਠਾਈ ਇੰਟੂ ਤੇਰਾਂ centimetre. Right now we are not medical experts, but ਜਿਹੜੀਆਂ ਇੰਜਰੀਜ਼ ਨੇ, ਕਿਉਂਕਿ ਸਾਡੀ ਵੀ ਲਾਇਰਸ ਦੀ ਹੈਗੀ ਹੈ, ਸੋ ਇੰਜਰੀਜ਼ ਅਠਾਈ ਇੰਟੂ ਤੇਰਾਂ ਸੈਂਟੀਮੀਟਰ ਉਹਨਾਂ ਦਾ ਬਕਾਇਦਾ ਤੁਸੀਂ ਕਹ ਲਓ ਕਿ ਜਿਹੜਾ ਪਿਛਲਾ ਪਾਸਾ ਜਾਂ ਜਿਹੜਾ ਤੁਸੀਂ ਕਹਿ ਰਹੇ ਸੀ ਅਸੀਂ ਵੀ ਥੱਲੜਾ ਪਾਸਾ ਸਾਰਾ ਉਹਨਾਂ ਦਾ ਫੇਹ ਕੇ ਰੱਖਤਾ ਹੈ। ਸੋ ਅਠਾਈ ਇੰਟੂ ਤੇਰਾਂ ਸੈਂਟੀਮੀਟਰ ਉਹਦੇ ਵਿੱਚ ਉਹਨਾਂ ਦੇ ਬਿਲਕੁਲ ਜਿਹੜੇ ਉਹ ਵਿੱਚ ਉਹ ਆ ਗਈ ਹੈ ਕਿ ਉਹ ਰੈਡਿਸ਼ ਹੋਇਆ ਪਿਆ ਹਜੇ ਤੱਕ ਉਹ ਪਾਰਟ ਸਾਰਾ ਜਿਹੜਾ ਇਹਨਾਂ ਨੇ ਫੇਹ ਕੇ ਰੱਖਿਆ। ਉਸ ਤੋਂ ਬਾਅਦ ਬਾਈ ਸੈਂਟੀਮੀਟਰ ਇੰਟੂ ਗਿਆਰਾਂ ਸੈਂਟੀਮੀਟਰ, ਇਹ ਇਹ ਪਹਿਲਾਂ ਲੈਫਟ ਸੀ, ਇਹ ਹੁਣ ਮੈਂ ਦੂਸਰਾ ਰਾਈਟ ਦੱਸ ਰਿਹਾ। ਸੋ ਇਹਦੇ ਤੋਂ ਇਲਾਵਾ ਜੇਕਰ ਦੇਖੀਏ ਤਾਂ ਪੰਜ ਇੰਟੂ ਦੋ ਸੈਂਟੀਮੀਟਰ ਸਪੈਸੀਫਿਕਲੀ ਆ ਰਿਹਾ ਹੈ। ਔਰ ਇਹਦੇ ਤੋਂ ਇਲਾਵਾ ਜੇ ਦੇਖਿਆ ਜਾਵੇ ਤਾਂ ਉਹਨਾਂ ਦੇ ਪੈਰ ਦੇ ਵਿੱਚ ਜਿਹੜਾ ਉਹਨਾਂ ਨੇ ਲੈਸਰੇਸ਼ਨ ਲੈਸਰੇਸ਼ਨ ਜਿਹੜੀ ਹੈ, ਬਹੁਤ ਬਹੁਤ ਇਹ ਬੌਂਡ ਹੈ, ਲੈਸਰੇਸ਼ਨ ਦੋ ਇੰਟੂ ਇੱਕ ਸੈਂਟੀਮੀਟਰ ਉਹਦੇ ਵਿੱਚ ਆਇਆ ਹੈ। ਸੋ ਮੇਰੇ ਕਹਿਣ ਤੋਂ ਭਾਵ ਹੈ ਕਿ ਜੇਕਰ ਹੁਣ ਮੈਂ ਸਾਰੀਆਂ ਜਿਹੜੀਆਂ ਪੜ੍ਹਨ ਲੱਗ ਪਾਵਾਂ ਤਾਂ ਇਹਦੇ ਵਿੱਚ ਕਹਿਣ ਤੋਂ ਮੈਂ ਇਹ ਚਾਹੁੰਦਾ ਹਾਂ ਕਿ ਗਿਆਰਾਂ ਇੰਜਰੀਜ਼ ਡਾਕਟਰਸ ਨੇ ਬਿਲਕੁਲ ਇੱਥੇ ਮੈਡੀਕਲ ਐਗਜ਼ਾਮਿਨ ਕਰਨ ਤੋਂ ਬਾਅਦ ਗਿਆਰਾਂ ਇੰਜਰੀਜ਼ ਉਹਨਾਂ ਦੀਆਂ ਜਿਹੜੀਆਂ ਨੇ ਵਿੱਚ ਆਈਆਂ ਨੇ। ਸੋ ਇੱਥੇ ਮੈਂ ਬਹੁਤਾ ਇੱਥੇ ਡਿਟੇਲ ਦੇ ਵਿੱਚ ਨਹੀਂ ਜਾਵਾਂਗਾ। ਹੁਣ ਗੱਲ ਜਿਹੜੀ ਕਹਿਣ ਵਾਲੀ ਉਹ ਇਹ ਹੈ ਕਿ ਇਹਦੇ ਵਿੱਚ ਬਕਾਇਦਾ ਉਹਨਾਂ ਦੇ ਜਿਹੜੇ ਹੈੱਡ ਦੇ ਵਿੱਚ ਜਿੱਥੇ ਵਾਲਾਂ ਦੀ ਬੇਅਦਬੀ ਹੋਈ ਹੈ, ਔਰ ਇਹਦੇ ਵਿੱਚ ਕਾਫੀ ਜਿਹੜੀਆਂ ਡਾਕਟਰਸ ਨੇ ਹਜੇ ਵੀ ਉਹਨਾਂ ਨੇ ਐਡਵਾਈਜ਼ਡ ਐਕਸਰੇ ਲਿਖੇ ਨੇ, ਉਹਨਾਂ ਨੇ ਕਿਹਾ ਉਹਨਾਂ ਦੀ ਸਿਟੀ ਸਕੈਨ, ਸਿਰ ਦੀ ਸਿਟੀ ਸਕੈਨ ਲਿਖੀ ਗਈ ਹੈ। ਸੋ ਇਹਦੇ ਵਿੱਚ ਜਿਹੜੀਆਂ ਸਾਡੇ ਕੋਲ ਹੁਣ ਅਠਾਰਾਂ ਰਿਪੋਰਟਸ ਆਈਆਂ ਨੇ, ਮੈਂ ਗੱਲ ਕਹਿ ਸਕਦਾ ਕਿ ਕਿਤੇ ਨਾ ਕਿਤੇ ਬਹੁਤ ਇਹਨਾਂ ਨੇ ਟਰਾਈ ਕੀਤੀ ਸੀ, ਕੋਸ਼ਿਸ਼ ਕੀਤੀ ਸੀ ਵੀ ਇਹਨਾਂ ਦਾ ਜਿਹੜਾ ਮੈਡੀਕਲ ਐਗਜ਼ਾਮਿਨ ਹੈ ਇਹਨੂੰ ਕਿਸੇ ਨਾ ਕਿਸੇ ਤਰੀਕੇ ਡਿਲੇ ਡਿਲੇ ਕੀਤਾ ਜਾਵੇ ਤਾਂ ਜੋ ਇੰਜਰੀਜ਼ ਹੀਲ ਹੋਣ। ਪਰ ਮੈਂ ਇੱਕ ਚੀਜ਼ ਦੱਸਿਆ, ਦੇਖੋ ਮੇਰੇ ਹੱਥ 'ਚ ਨੇ ਇਹ ਗਿਆਰਾਂ ਇੰਜਰੀਜ਼ ਇਟਸੈਲਫ ਦੱਸ ਰਹੀਆਂ ਨੇ ਵੀ ਕਿਸ ਲੈਵਲ ਦੀ ਬਰੂਟੈਲਿਟੀ, ਕਿਸ ਲੈਵਲ ਦਾ ਅਣਮਨੁੱਖੀ ਤਸ਼ੱਦਦ, ਕਿਸ ਲੈਵਲ ਦਾ ਅਣਮਨੁੱਖੀ ਜਿਹੜਾ ਉਹਨਾਂ ਦੇ ਨਾਲ ਤਸ਼ੱਦਦ ਉਹ ਢਾਇਆ ਗਿਆ। ਸੋ ਇੱਥੇ ਭਾਈ ਮਨਦੀਪ ਸਿੰਘ ਜੀ ਬਿਲਕੁਲ ਉਹਨਾਂ ਦੇ ਬ੍ਰਦਰ ਖੜੇ ਨੇ। ਸੋ ਅੱਜ ਮੈਂ ਸਾਡੀ ਇੱਕ ਸਾਰੀ ਸਾਡੀ ਇਹੀ ਸੀ, ਅਸੀਂ ਬਾਰਾਂ ਤਰੀਕ ਤੋਂ ਲਗਾਤਾਰ ਕੋਸ਼ਿਸ਼ਾਂ ਅਸੀਂ ਕਰ ਰਹੇ ਸੀ, ਪਰ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਕਿ ਸਾਡੀ ਜਿਹੜੀ ਮਿਹਨਤ ਸੀ ਅੱਜ ਉਹ ਰੰਗ ਲੈ ਕੇ ਆਈ ਹੈ ਤੇ ਕਿਤੇ ਨਾ ਕਿਤੇ ਪਰਿਵਾਰ ਨੂੰ ਇਨਸਾਫ ਮਿਲਣ ਵਾਲੇ ਪਾਸੇ ਅਸੀਂ ਤੁਰੇ ਹਾਂ। ਸੋ ਦੋ ਮਿੰਟ ਭਾਈ ਮਨਦੀਪ ਸਿੰਘ ਜੀ ਵੀ ਫਤਿਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅਸੀਂ ਨਾ ਦਸ ਤਰੀਕ ਤੋਂ ਹੀ ਇਹੋ ਜ਼ੋਰ ਲਾਉਂਦੇ ਪਏ ਸੀ ਸਾਨੂੰ ਕਿਸੇ ਤਰੀਕੇ ਪਤਾ ਲੱਗੇ। ਤੇ ਦੇਖੋ, ਜਿਹੜਾ ਜੇਲ੍ਹ ਦਾ ਜੇਲ੍ਹ ਦਾ ਸੁਪਰਡੈਂਟ ਆ ਬੁੱਚੜ, ਮੈਂ ਕਹਾਂਗਾ ਐਡਾ ਵੱਡਾ ਬੁੱਚੜ, ਜਿਹਨੇ ਕਿ ਵੇਖੋ ਗਿਆਰਾਂ ਇੰਜਰੀਜ਼ ਆ ਚੁੱਕੀਆਂ, ਉਹ ਵੀ ਐ ਨਹੀਂ ਛੋਟੀ ਛੋਟੀਆਂ। ਜਦੋਂ ਇਹਨੇ ਆਪਣੇ ਕੋਲੋਂ ਅੰਦਰ ਮੈਡੀਕਲ ਕਰਾਇਆ ਨਾ, ਆਪਣੇ ਜਿਹੜਾ ਜੇਲ੍ਹ ਦਾ ਮੈਡੀਕਲ ਡਾਕਟਰ ਸੀ, ਉਹਨਾਂ ਨੇ ਇੰਨੇ ਨਾਲ ਮੈਡੀਕਲ ਦੱਸਿਆ, ਬਸ ਇੰਨੀ ਇੰਨੀ ਸੱਟ ਲੱਗੀ, ਮਤਲਬ ਇੱਕ ਡਾਂਗ ਨਾਲ ਕੁੱਟਿਆ, ਆਪਾਂ ਚਾਰ ਪੰਜ ਡਾਂਗਾਂ ਮਾਰੀਆਂ। ਭਾਜੀ ਐਡੇ ਐਡੇ ਵੱਡੇ ਨਾ ਆ ਚੁੱਕੇ ਨੇ ਸੈਂਟੀਮੀਟਰ ਸਾਹਿਬ। ਚਲੋ ਮੈਨੂੰ ਤਾਂ ਨਹੀਂ ਬੋਲਣਾ ਆਉਂਦਾ, ਵਕੀਲ ਸਾਹਿਬ ਨੇ ਬਾਕੀ ਦੱਸ ਹੀ ਦਿੱਤਾ, ਜਿਹੜੀ ਕਿ ਬੋਰਡ ਨੇ ਰਿਪੋਰਟ ਦੇ ਦਿੱਤੀ ਡਾਕਟਰ ਨੇ, ਉਹ ਵੀ ਸਰਕਾਰੀ ਡਾਕਟਰ ਨੇ ਦੱਸ ਦਿੱਤਾ ਕਿ ਇੰਨੇ ਨੁਕਸ- ਇੰਨੇ ਨੇ ਮਤਲਬ ਕਿ ਨਿਸ਼ਾਨ ਨੇ ਬੋਡੀ ਦੇ ਉੱਤੇ ਹਜੇ ਤੱਕ।
ਜਿਹੜੀ ਬੋਰਡ ਨੇ ਰਿਪੋਰਟ ਦਿੱਤੀ।
ਮਿਸਾਲ ਲਓ ਕਿ ਦਸ ਤਰੀਕ ਦਾ ਵਾਕਿਆ ਹੋਇਆ, ਦਸ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਅੱਜ ਹੋ ਚੁੱਕੀ ਹੈ। ਅਠਾਰਾਂ ਤਰੀਕ ਦੇ ਵਿੱਚ ਵਿੱਚ ਦੇਖੋ ਅੱਜ ਵੀ ਇਹ ਪਾਸਾ ਸਾਰਾ ਨੀਲ ਆਣਾ ਸੰਦੀਪ ਸਿੰਘ ਦਾ ਭਰਿਆ ਪਿਆ। ਮਤਲਬ ਕਿ ਇਹ ਜੋ ਮੈਂ ਜੇਲ੍ਹ 'ਚ ਵੇਖ ਕੇ ਆਇਆ ਨਾ ਭਾਜੀ, ਮੇਰੇ ਕੋਲ ਵੇਖਿਆ ਨਹੀਂ ਗਿਆ, ਰੋਣ ਨਿਕਲਦਾ ਹੀ ਰੋਣ। ਤੇ ਜਿਹੜੇ ਆਫੀਸਰ ਨਾ ਨਾ ਔਨ ਡਿਊਟੀ ਖਾਸ ਕਰਕੇ ਜਿਹੜੇ ਵੀਹ ਦੇ ਵੀਹ ਹੈ ਭਾਈ, ਇਹਨਾਂ ਦੇ ਬਾਏ ਨੇਮ ਇਹਨਾਂ ਦੇ ਪਰਚੇ ਹੋ ਜਿਹਦੇ ਬੁੱਚੜਾਂ ਦੇ, ਇਹਨੂੰ ਪਤਾ ਲੱਗ ਸਕੇ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਿਵੇਂ ਕਰੀਦੀ। ਵੇਖੋ ਮਾਨਯੋਗ ਕੋਰਟ ਨੇ ਆਰਡਰ ਕਰ ਦਿੱਤੇ ਸੀ ਕਿ ਇਹਦਾ ਰਜਿੰਦਰਾ ਹਸਪੀਟਲ ਇਲਾਜ ਕਰਾਇਆ ਜਾਵੇ, ਮਗਰ ਇਹ ਕਿਤੇ ਨਾ ਕਿਤੇ ਨਾ ਪਤਾ ਨਹੀਂ ਸੰਦੀਪ ਸਿੰਘ ਨੂੰ ਦਬਾਉਣ ਤੇ ਲੱਗੇ, ਕਿਸੇ ਤਰੀਕੇ ਸੰਦੀਪ ਸਿੰਘ ਦੱਬ ਜਾਵੇ, ਆਵਾਜ਼ ਨਾ ਆਪਣੀ ਬਾਹਰ ਕੱਢ ਸਕੇ, ਤਾਂ ਮੈਡੀਕਲ ਨਾ ਆਪਾਂ ਕਰਵਾਈਏ। ਇੰਨਾ ਜ਼ੋਰ ਲਾਤਾ ਇਹਨਾਂ ਨੇ, ਹੱਥਾਂ ਬਾਅਦ ਹੀ ਪੈ ਚੁੱਕੀ ਇਹਨਾਂ ਦੀ। ਬਾਕੀ ਸੰਗਤ ਅੱਗੇ ਇੱਕੋ ਬੇਨਤੀ ਕਰ, ਸੰਗਤ ਜੀ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਮੈਨੂੰ ਹੁਣ ਜੋ ਲੱਗਦਾ ਪਿਆ, ਵੇਖੋ ਘੁੰਮਣ ਬ੍ਰਦਰ ਜਿਹੜੇ ਸਾਡੇ ਵਕੀਲ ਨੇ, ਇਹ ਕਾਫੀ ਮਤਲਬ ਕਿ ਮਿਹਨਤ ਆਪਣੀ ਕਰਦੇ ਪਏ, ਪਰ ਮੈਨੂੰ ਹੁਣ ਪਤਾ ਕਿਉਂ ਇਸ ਤਰ੍ਹਾਂ ਮਹਿਸੂਸ ਹੋ ਰਿਹਾ, ਕਿਤੇ ਨਾ ਕਿਤੇ ਨਾ ਮੇਰੇ ਘੁੰਮਣ ਬ੍ਰਦਰ ਵਕੀਲ ਨੂੰ ਕਿਤੇ ਨਾ ਕਿਤੇ ਦਬਾਇਆ ਜਾ ਰਿਹਾ। ਤੇ ਸੰਗਤ ਜੀ ਤੁਹਾਡੇ ਤੇ ਵੱਧ ਤੋਂ ਇਹ ਸੰਗਤ ਜੀ ਇੱਕੋ ਬੇਨਤੀ ਕਰ, ਸੰਗਤ ਜੀ ਵੱਧ ਤੋਂ ਵੱਧ ਸਾਥ ਦਿਓ ਪਰਿਵਾਰ ਦਾ। ਤੇ ਆਪਣੇ ਧਾਮੀ ਸਾਹਿਬ ਨੂੰ ਤੇ ਜਥੇਦਾਰ ਸਾਹਿਬ ਨੂੰ ਕਹਿਣਾ ਕਿ ਸੱਜਣ ਸਾਹਿਬ ਸਾਹਿਬ ਜੀ ਇੱਥੇ ਹੁਣ ਤੁਹਾਨੂੰ ਸਟਿਕ ਇੱਕ ਨਾ ਬਿਆਨ ਦੇਣਾ ਚਾਹੀਦਾ ਵਾ, ਕਿਉਂਕਿ ਦੇਖੋ ਪਰਿਵਾਰ ਦੇ ਨਾਲ ਖੜਨਾ ਹੁਣ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕਾ ਆ, ਕਿਉਂਕਿ ਸੰਦੀਪ ਸਿੰਘ ਨੇ ਬਹੁਤ ਜ਼ਿਆਦਾ ਅੰਨ੍ਹੇਵਾਹ ਤਸ਼ੱਦਦ ਕੀਤਾ ਇਹਨਾਂ ਨੇ। ਤੇ ਮੈਂ ਤਾਂ ਕਹਿੰਦਾ ਵਾਂ ਕਿ ਇਹਨਾਂ ਬੁੱਚੜਾਂ ਨੂੰ ਨਾ ਭਾਈ ਪਰਚੇ ਕਰਵਾ ਕੇ ਸਸਪੈਂਡ ਨਾ ਹੋ ਜਾਏ ਭਾਈ, ਉਹਨਾਂ ਚਿਰ ਆਪਾਂ ਸਾਹ ਨਹੀਂ ਲੈਣਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ। ਇੱਕ ਮੈਂ ਜਾਂਦਾ ਜਾਂਦਾ ਜ਼ਰੂਰ ਕਹਾਂਗਾ ਵੀ ਜਿਵੇਂ ਮੈਡੀਕਲ ਰਿਪੋਰਟਸ ਆ ਗਈਆਂ ਨੇ ਤੇ ਸਾਡੇ ਕੋਲ ਇਨਫੋਰਮੇਸ਼ਨ ਅਸੀਂ ਆਲਰੇਡੀ ਆਪਣੀ ਮਾਨਯੋਗ ਕੋਰਟ ਨੂੰ ਦੇ ਸਕੇ ਹਾਂ, ਦੇ ਚੁੱਕੇ ਹਾਂ। ਸੋ ਬਿਲਕੁਲ ਖੱਬਿਓਂ ਸੱਜਿਓਂ ਦਬਾਅ ਬਣ ਰਹੇ ਨੇ, ਪਰ ਕਿਤੇ ਨਾ ਕਿਤੇ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਮੈਂ ਤੇ ਬ੍ਰਦਰ ਸਾਡੀ ਸਾਰੀ ਲੀਗਲ ਟੀਮ ਵੀ ਅਸੀਂ ਪੂਰਾ ਵਾਹ ਲਾ ਕੇ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਵਾਵਾਂਗੇ, ਇਨਸਾਫ ਦਵਾਂਗੇ। ਤੇ ਅਸੀਂ ਸਾਡੀ ਪੂਰੀ ਹੁਣ ਕੋਸ਼ਿਸ਼ ਹੈ ਵੀ ਇੱਕ ਵਾਰੀ ਜਿਨ੍ਹਾਂ ਨੇ ਵੀ ਬਰੂਟੈਲਿਟੀ ਕੀਤੀ ਹੈ, ਜਿਨ੍ਹਾਂ ਨੇ ਆਫੀਸ਼ੀਅਲ ਡਿਊਟੀਆਂ ਨੂੰ ਨਹੀਂ ਉਸ ਤਰੀਕੇ ਦੇ ਨਾਲ ਇਹਨਾਂ ਨੂੰ ਕੀਤਾ, ਕਿਸੇ ਨੇ ਵੀ ਇਹਨਾਂ ਨੂੰ ਅਲਾਉ ਨਹੀਂ ਸੀ ਕੀਤਾ ਜੋ ਕੁਝ ਇਹਨਾਂ ਨੇ ਕਰਕੇ ਵਿਖਾਇਆ। ਸੋ ਉਹਦੇ ਉਹਦੇ ਸੰਬੰਧ ਦੇ ਵਿੱਚ ਭਾਵੇਂ ਪਰਚੇ ਕਰਾਉਣੇ ਪੈਣ, ਆਨਰੇਬਲ ਕੋਰਟਸ ਦੇ ਵਿੱਚ ਅਸੀਂ ਇਹ ਮਾਮਲਾ ਜਿਹੜਾ ਇਹ ਅਸੀਂ ਲੈ ਕੇ ਜਾਣਾ ਤੇ ਅਸੀਂ ਕਰਾ ਕੇ ਰਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਮੇਰੀ ਇੱਕ ਬੇਨਤੀ ਮੈਂ ਹੋਰ ਕਰਨਾ ਚਾਹੁੰਦਾ ਜੀ, ਬਾਕੀ ਮਾਨਯੋਗ ਕੋਰਟ ਸਾਹਿਬ ਤੇ ਬਹੁਤ ਸੋਹਣਾ ਮਤਲਬ ਕਿ ਫੈਸਲਾ ਦਿੰਦੇ ਪਏ ਨੇ। ਬਾਕੀ ਕੋਰਟ ਸਾਹਿਬ ਮਾਨਯੋਗ ਕੋਰਟ ਨੇ ਇੱਕ ਬੇਨਤੀ ਕਰਨਾ ਵਾ ਕਿ ਬਿਲਕੁਲ ਝੂਠ ਦਾ ਝੂਠ ਤੇ ਸੱਚ ਦਾ ਸੱਚ ਸਾਹਮਣੇ ਲਿਆਂਦਾ ਜਾਵੇ। ਅੰਦਰੋਂ ਇਹਨਾਂ ਕੋਲ ਸੀਸੀਟੀਵੀ ਫੋਟੋ ਦੀ ਜ਼ਰੂਰ ਮੰਗਾਇਓ ਕਿ ਪਤਾ ਲੱਗ ਸਕੇ ਕਿ ਕਿੰਨਾ ਤਸ਼ੱਦਦ ਅੰਨ੍ਹੇਵਾਹ ਹੋਇਆ।
ਕਲੀਅਰ ਹੋਈ ਹੈ। ਪਰ ਉਹ
ਚਲੋ ਰਿਪੋਰਟ ਤੇ ਆ ਚੁੱਕੀ ਹੈ, ਪਰ ਫਿਰ ਵੀ ਸੀਸੀਟੀਵੀ ਕੈਮਰੇ ਜ਼ਰੂਰ ਮੰਗਾਇਓ ਕਿ ਪਤਾ ਲੱਗੇ ਵੀਹ ਤੋਂ ਉੱਪਰ ਬੰਦੇ ਵੀ ਤੇ ਨਹੀਂ ਹੈਗੇ ਸੀ, ਜੋ ਸਾਨੂੰ ਡਾਊਟ ਹੋ ਰਿਹਾ ਇਸ ਟਾਈਮ ਤੇ। ਭਾਜੀ ਬਹੁਤ ਜ਼ਿਆਦਾ ਡੇਂਜਰਸ ਕੰਮ ਹੋ ਚੁੱਕਾ ਜੀ ਇੱਥੇ ਦੀ।
ਪਰ ਮੈਂ ਮੈਂ ਇੱਕ ਚੀਜ਼ ਕਹਿਣਾ ਵਾਂ ਕਿ ਜਿਵੇਂ ਆਪਣਾ ਉਹਨਾਂ ਦੇ ਬ੍ਰਦਰ ਨੇ ਕਿਹਾ ਹੈ ਕਿ ਆਪਣਾ ਸੀਸੀਟੀਵੀ ਫੁਟੇਜ ਮੰਗਾਈ ਜਾਵੇ, ਪਰਲਿਆਂ ਨੇ ਜਦੋਂ ਪੂਰਾ ਪਲਾਨ ਕੀਤਾ ਹੋਇਆ ਸੀ ਨਾ, ਤੇ ਜ਼ਾਹਰੀ ਗੱਲ ਉਸ ਦਿਨ ਤੁਹਾਨੂੰ ਸੀਸੀ ਫੁਟੇਜ ਲੱਭਣੇ ਵੀ ਨਹੀਂ ਹੈ।
ਲੱਭਣੇ ਹੀ ਨਹੀਂ,
ਕਿਉਂ? ਅਗਲਿਆਂ ਨੂੰ ਪਤਾ ਹੈ ਕਿ ਭਾਈ ਕੈਮਰੇ ਲੱਗੇ ਨੇ, ਉਸ ਟਾਈਮ ਕੈਮਰੇ ਕੀ ਪਤਾ ਕਹਿ ਦੇਣ ਕਿ ਵੀ ਉਸ ਦਿਨ ਸਾਡੇ ਸਾਡੇ ਕੈਮਰੇ ਖਰਾਬ ਹੋਏ ਪਏ ਸੀਗੇ, ਸਾਡੇ ਦੋ ਦਿਨ ਪਹਿਲੇ ਹੀ ਕੈਮਰੇ ਖਰਾਬ ਹੋਏ ਸੀ, ਬਾਅਦ 'ਚ ਨਾ ਵੀ ਖਰਾਬ ਹੋਏ ਹੁਣ ਬੰਦ ਕੀਤੇ ਹੋਣ।
ਖਰਾਬ ਹੋਏ ਪਏ।
ਠੀਕ ਹੈ, ਤਾਂ ਕਿ ਪਤਾ ਨਾ ਚੱਲੇ, ਕੋਈ ਹੋਰ ਅਫਸਰ ਆ ਜਾਵੇ, ਠੀਕ ਹੈ। ਬਟ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਜੇਲ੍ਹ ਅਹਿਕਾਮ, ਉਹ ਜਿਹੜੇ ਆਪਣਾ ਜੇਲ੍ਹ ਦੇ ਅੰਦਰ ਮੁਲਾਜ਼ਮ ਨੇ ਜਾਂ ਸੁਪਰਡੈਂਟ ਨੇ, ਉਹਨਾਂ ਨੇ ਕਿੰਨਾ ਜ਼ੋਰ ਲਾਤਾ ਕਿ ਇਹਦਾ ਮੈਡੀਕਲ ਨਾ ਹੋਵੇ, ਠੀਕ ਹੈ।
ਗਿਆਰਾਂ ਇੰਜਰੀਜ਼। ਹਾਂ, ਦਸ ਤਰੀਕ ਦੇ ਇਹਦੇ ਤੇ ਤਸ਼ੱਦਦ ਕੀਤਾ ਤੇ ਅਠਾਰਾਂ ਤਰੀਕ ਨੂੰ ਉਹਦਾ ਮੈਡੀਕਲ ਹੋਣ ਦਿਆ, ਅੱਠ ਦਿਨ ਬਾਅਦ।
ਬਟ ਇਹ ਵੇ ਕਿ
ਤੇ ਉਹਨਾਂ ਨੇ ਕੀ ਵਿਖਾਇਆ ਕਿ ਜਿਹੜੇ ਵੂੰਡ ਦੇ ਅੰਦਰ ਲੈਸ ਪੈਰਾਂ ਦੇ ਉੱਤੇ ਜਿਹੜੇ ਜ਼ਖਮ ਨੇ ਨਾ, ਲੈਸੀਰੇਸ਼ਨ, ਮਤਲਬ ਉਹਦੇ ਚ ਜ਼ਖਮ ਚੋਂ ਹੋਣ ਦਿਆ ਵਾ, ਪ- ਪਸ ਪਸ ਨਹੀਂ, ਲੈਸੀਰੇਸ਼ਨ ਹੁੰਦੀ ਹੈ ਕਿ ਉਹ ਜ਼ਖਮ ਦੇ ਅੰਦਰ ਜਨ ਸਾਡਾ ਜਿਸਮ ਹੈ ਨਾ, ਬਰਨ ਹੋ ਜਾਂਦਾ ਹੈ, ਤੇ ਉਹਦਾ ਆਪਣਾ ਜਿਹੜਾ ਪਾਣੀ ਨਿਕਲਦਾ ਹੈ ਨਾ, ਉਹ ਉਹਨੂੰ ਕਹਿੰਦੇ ਨੇ।
ਹਾਂ, ਬਸ ਰੇਸ਼ਾ, ਹਾਂ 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 ਉਹ ਉਹ ਜਿਵੇਂ ਫਲੂ ਹੈ, ਫਲੂ ਹੈ, ਆਪਾਂ punjabi 'ਚ ਫਲੂ ਹੈ ਕਹਿ ਦਿੰਦੇ ਆ।
ਉਹਦੇ ਪੈਰਾਂ ਚੋਂ ਲੈ ਉਹਨੇ ਜ਼ਖਮਾਂ ਚੋਂ ਲੈਸੀਰੇਸ਼ਨ ਨਿਕਲਣ ਡਈ ਹੈ, ਕਿ ਮਤਲਬ ਇੰਨੀ ਹੱਦ ਤੱਕ ਉਹਨੂੰ ਟੌਰਚਰ ਕੀਤਾ ਗਿਆ ਵਾ,
ਅੱਛਾ, ਫਿਰ ਦੇਖੋ ਕਿ ਉਹਨੂੰ ਇੰਨਾ ਟੌਰਚਰ ਕਰਨ ਤੋਂ ਬਾਅਦ ਉਹਦਾ ਟ੍ਰੀਟਮੈਂਟ ਵੀ ਨਹੀਂ ਕਰਾਇਆ ਗਿਆ,
ਕਰਾਇਆ ਗਿਆ। ਤੇ ਜਿਨ੍ਹਾਂ ਨੂੰ ਉਹ ਫੱਟ ਵੱਜੇ ਸਨ, ਉਹਨਾਂ ਨੂੰ ਲੈ ਕੇ ਫਟਾਫਟ ਹਸਪਤਾਲਾਂ 'ਚ ਹੋ ਗਏ ਸਨ।
ਠੀਕ ਹੈ। ਅੱਛਾ, ਉਹਨਾਂ ਦਾ ਨਾ ਜਿਵੇਂ ਘੁੰਮਣ ਬ੍ਰਦਰ ਸਾਹਿਬ ਸਾਡੇ ਵਕੀਲ ਨੇ, ਔਰ ਮੈਂ ਵਾਕਈ ਇਹਨਾਂ ਦਾ ਨਾ ਆਪਣਾ ਮਤਲਬ ਕਿ ਇਹਨਾਂ ਦਾ thank you ਕਰਦੇ ਹਾਂ ਕਿ ਬਹੁਤ ਆਪਣਾ ਸਟਰਗਲ ਕਰਦੇ ਪਏ ਨੇ, ਠੀਕ ਹੈ।
ਕਿੰਨੀ ਬੇਇਨਸਾਫੀ ਹੈ ਵੈਸੇ। ਬਿਲਕੁਲ।
ਔਰ ਆਪਣੇ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਨਾ ਯਕੀਨ ਦਹਾਨੀ ਵੀ ਕਰਾਈ ਖੜੇ ਨੇ ਕਿ ਇਨਸ਼ਾਅੱਲਾ ਤਾਲਾ ਇਨਸਾਫ ਪੂਰਾ ਹੋਏਗਾ। ਔਰ ਜਿਹੜੇ ਜਿਹੜੇ ਵੀ ਮਸਲਨ ਕਿ ਇਸ ਇਸ ਮਾਮਲੇ ਦੇ ਵਿੱਚ ਇਨਵੋਲਵ ਨੇ, ਜਿਹੜੇ ਮਤਲਬ ਕਿ ਬੁੱਚਰ ਹੋ ਗਿਆ ਜਾਂ ਮਤਲਬ ਕਿ ਉਹਦੇ ਜਿਹੜੇ ਥੱਲੇ ਕਰਿੰਦੇ ਕਹਿ ਲਓ, ਠੀਕ ਹੈ, ਉਹ ਵੀਹ ਤੋਂ ਵੀ ਕਹਿੰਦੇ ਸੀ ਉੱਪਰ ਹੀ ਹੋਣਗੇ, ਠੀਕ ਹੈ।
ਵੀਹ ਵੀਹ ਬੰਦੇ ਸਨ ਕਹਿੰਦੇ।
ਬਟ ਇਹ ਵੇ ਕਿ ਇੱਥੇ ਹੁਣ ਤੁਹਾਨੂੰ ਬਹੁਤ ਸਾਰੀ ਵਿੱਚ ਨਾ ਸਿਆਸੀ ਪਾਵਰਾਂ ਜਿਹੜੀਆਂ ਨੇ ਨਾ, ਇਹ ਵਿੱਚ ਇੰਟਰਫੇਅਰ ਕਰਨਗੀਆਂ ਜ਼ਰੂਰ।
ਕਰਨਗੀਆਂ ਕਰਨਗੀਆਂ,
ਉਤੋਂ ਬੜਾ ਇਹਨਾਂ ਨੂੰ ਘੁੰਮਣ ਬ੍ਰਦਰਜ਼ ਨੂੰ ਵੀ ਨਾ ਬੜਾ ਪ੍ਰੈਸ਼ਰ ਪਏਗਾ, ਪਰ ਇਹ ਵੇ ਕਿ ਪ੍ਰੈਸ਼ਰ 'ਚ ਆਈਓ ਨਾ, ਠੀਕ ਹੈ। ਇਹ ਸਮਝਿਓ ਕਿ ਜੇ ਅਸੀਂ ਆਪਣੇ ਇੱਕ ਵੀਰ ਨਾਲ ਇੱਕ ਵੀਰ ਨੂੰ ਇਨਸਾਫ ਦਵਾ ਲਿਆ ਨਾ, ਤੇ ਸਮਝ ਲਓ ਸਾਰਿਆਂ ਦੀ ਫਤਿਹ ਹੋਏਗੀ।
ਬਾਕੀਆਂ ਨੂੰ ਵੀ ਇਨਸਾਫ ਮਿਲ ਗਿਆ।
ਬਿਲਕੁਲ
ਜਿਵੇਂ ਕਿ ਉਹਦੇ ਭਰਾ ਕਹਿੰਦੇ ਪਏ ਨੇ ਕਿ ਹੁਣ ਸਾਨੂੰ ਲੋੜ ਹੈ ਇੱਕ ਇਕੱਠਿਆਂ ਹੋਣ ਦੇ।
ਬਿਲਕੁਲ,
ਹੁਣ ਸਾਰੇ ਅਸੀਂ ਚਾਹੁੰਦੇ ਕਿ ਜਥੇਦਾਰ ਵੀ ਸਾਰੇ ਇਕੱਠੇ ਹੋਣ, ਇੱਕ ਕੋਈ ਸਖਤ ਬਿਆਨ ਦੇਣ ਕਿ ਪਤਾ ਚੱਲੇ ਕਿ ਇੰਜ ਤੇ ਫਿਰ ਸਮਝੋ ਕਿ ਹਰ ਬੰਦੇ ਨੂੰ ਮੂਲੀ ਤਰ੍ਹਾਂ, ਗਾਜਰ ਤਰ੍ਹਾਂ ਵੱਢ ਵੱਢ ਸੁੱਟਦੇ ਰਹਿਣਗੇ।
ਹਾਂ ਦੇਖ ਲਓ, ਇਹੀ ਤੇ ਗੱਲ ਹੈ। ਬਾਕੀ ਇੱਕ ਗੱਲ ਮੈਂ ਹੋਰ ਕਰਨਾ ਚਾਹੁੰਦਾ ਵਾਂ ਕਿ ਤੁਸੀਂ ਮੈਡੀਕਲ ਰਿਪੋਰਟ, ਵਕੀਲ ਉਹਨਾਂ ਨੇ ਸਾਰਾ ਕੁਝ ਇੱਚੀ ਵਿੱਚੀ ਸਮਝ ਲਓ ਦੱਸਿਆ, ਠੀਕ ਹੈ। ਔਰ ਜਿੰਨਾ ਕੁ ਉਹਨਾਂ ਨੂੰ ਟਾਰਚਰ ਕੀਤਾ ਗਿਆ ਹੈ ਨਾ, ਠੀਕ ਹੈ, ਮੈਂ ਕਹਿੰਦਾ ਵਾਂ ਸੰਦੀਪ ਦੀ ਹਿੰਮਤ ਹੈ, ਉਹ ਇੰਨਾ ਬਰਦਾਸ਼ਤ ਕਰ ਗਿਆ।
ਅੱਲਾ ਮਾਫ।
ਔਰ ਇਹਨਾਂ ਨੇ ਕਹਿੰਦੇ ਪਹਿਲੇ ਉਹਨਾਂ ਨੇ ਸਾਨੂੰ ਇਹੀ ਕਿਹਾ ਕਿ ਬਸ ਤਿੰਨ ਚਾਰ ਡੰਡੇ ਵੱਜੇ ਨੇ, ਠੀਕ ਹੈ, ਔਰ ਇੰਨੇ ਇੰਨੇ ਫੱਟ ਫੱਟ ਤੋਂ ਮੁਰਾਦ ਇੰਨੇ ਇੰਨੇ ਨੀਲ ਨੇ।
ਇੰਨੇ ਇੰਨੇ ਫੱਟ ਨੇ, ਇੰਨੇ ਇੰਨੇ। ਜਿਹੜਾ ਜਿਹੜਾ ਉਹਨਾਂ ਦਾ ਅੰਦਰ ਮੈਡੀਕਲ ਹੋਇਆ, ਜੇ ਜੇ ਅੰਦਰ ਜਿਹੜਾ ਗਿਆ ਹੋਣਾ, ਉਹ ਇੱਕ ਹੀ ਡਾਕਟਰ ਗਿਆ ਹੋਣਾ, ਉਹਨੂੰ ਜੋ ਇਹਨਾਂ ਨੇ ਰਿਟਨ ਕਿਹਾ, ਉਹਨੇ ਲਿਖ ਕੇ ਦੇ ਦਿੱਤਾ, ਠੀਕ ਹੈ।
ਹਾਂ ਹਾਂ ਬਿਲਕੁਲ। ਪਰ ਇਹ ਦੇਖੋ ਨਾ ਕਿ ਉਹਦੇ ਬ੍ਰਦਰਜ਼ ਨੂੰ ਇਹ ਚੀਜ਼ ਦਾ ਪੂਰਾ ਪ੍ਰੂਫ ਸੀਗਾ ਉਹਨਾਂ ਦੇ ਕੋਲ ਕਿ ਨਹੀਂ ਬਈ ਇਹ ਇੰਨਾ ਇੰਨਾ ਜ਼ਖਮ, ਇੰਨਾ ਜ਼ੁਲਮ ਨਹੀਂ ਹੋਇਆ, ਜ਼ੁਲਮ ਬਹੁਤ ਜ਼ਿਆਦਾ ਹੋਇਆ।
ਦੂਸਰਾ ਹੈ ਕਿ ਉਹ ਕਹਿੰਦੇ ਪਏ ਨੇ ਇੱਥੋਂ ਤੱਕ ਕਿ ਉਹਨੂੰ ਸੀਟੀ ਸਕੈਨ ਕਰਵਾਉਣ ਦੀ ਵੀ ਕਿਹਾ ਗਿਆ ਹੈ, ਉਹਦੀ ਹੈਡ ਇੰਜਰੀ ਕੋਈ ਹੋਈ ਦੀ ਹੈ, ਤਦ ਕਰਕੇ ਉਹਨਾਂ ਨੂੰ ਐਕਸਰੇ ਵੀ ਕਰਵਾਉਣ ਦਾ ਐਡਵਾਈਸ ਕੀਤਾ ਗਿਆ, ਜੋ ਕਿ ਕੋਈ ਨਹੀਂ ਹੋਇਆ ਹੈ।
ਠੀਕ ਹੈ, ਇਹਦਾ ਮਤਲਬ ਕਿ ਫਿਰ ਕੇਸਾਂ ਦੀ ਵੀ ਬੇਅਦਬੀ ਕੀਤੀ ਗਈ ਹੈ, ਠੀਕ ਹੈ, ਪੱਗ ਦੀ ਵੀ ਬੇ ਬੇਅਦਬੀ ਕੀਤੀ ਗਈ ਹੈ।
ਬੇਅਦਬੀ ਕੀਤੀ, ਜਿਵੇਂ ਕਿ ਉਹਨਾਂ ਨੇ ਉਹਨਾਂ ਦੇ ਭਰਾਵਾਂ ਨੇ ਕਿਹਾ। ਬਿਲਕੁਲ, ਉਹਨਾਂ ਨੇ ਕਿਹਾ ਕਿ ਸਾਡੇ ਵੀਰ ਨਾਲ ਜੋ ਵੀ ਹੋਇਆ, ਸਾਡੇ ਕੋਲ ਇੱਕ ਸੌ ਇੱਕ ਪਰਸੈਂਟ ਸਬੂਤ ਹੈ। ਸਬੂਤ ਸੀ ਤੇ ਉਹ ਤਦੀ ਇੱਥੋਂ ਤੱਕ ਪਹੁੰਚੇ ਨੇ। ਅੱਛਾ, ਇਸੇ ਕਰਕੇ ਉਹ ਆਪਣੇ ਉਹ- ਉਹਨਾਂ ਦੇ ਭਾਈਆਂ ਨੂੰ ਮਿਲਣ ਨਹੀਂ ਸੀ ਦਿੰਦੇ, ਉਹਨਾਂ ਦੀ ਫੈਮਿਲੀ ਨਾਲ ਮਿਲਣ ਨਹੀਂ ਸੀ ਦਿੰਦੇ।
ਹਾਂ, ਪਤਾ ਚੱਲ ਯਾਰ ਇੱਕ ਬ- ਇੱਕ ਇੱਕ ਬੰਦੇ ਦੇ ਉੱਤੇ ਤੁਸੀਂ ਇੱਕ ਬੰਦੇ ਤੇ ਇੰਨਾ ਤਸ਼ੱਦਦ ਕੀਤਾ, ਇੰਨਾ ਮਾਰਿਆ ਕੁੱਟਿਆ ਉਹਨੂੰ, ਤੇ ਜ਼ਾਹਰੀ ਗੱਲ ਹੈ ਜਦੋਂ ਤੁਸੀਂ ਕਿਸੇ ਦੇ ਤੇ ਉਹ ਤੇ ਦੱਸੇਗਾ ਕਿ ਭਾਈ ਮੈਨੂੰ ਤੇ ਤੇ ਬ- ਤੇ ਬੱਕਰਿਆਂ ਤਰ੍ਹਾਂ ਮਾਰਿਆ ਨੇ।
ਕਿੱਡੀ ਗੁੰਡਾਗਰਦੀ ਆ ਵੈਸੇ ਨਾ। ਜਿਵੇਂ ਉਹਦੇ ਕਹਿੰਦੇ ਪਏ ਨੇ ਕਿ ਜਿਵੇਂ ਹਰ ਮਤਲਬ ਉਹਦਾ ਕਹਿੰਦੇ ਨੇ ਪਾਸੇ ਉਹਦੇ ਫੇਹ ਹੀ ਸ਼ਰੇ ਹੋਏ ਨੇ, ਤੇ ਉਹ ਮੈਨੂੰ ਲੱਗਦਾ ਉਹ ਹਾਲਤ 'ਚ ਹੀ ਨਹੀਂ ਹੋਣਾ ਕਿ ਆਪਣੇ ਘਰ ਵਾਲਿਆਂ ਨੂੰ ਮਿਲ ਸਕੇ।
ਓਏ ਹੋਏ। ਅੱਛਾ, ਤੁਸੀਂ ਫਿਰ ਇਹ ਦੇਖੋ ਕਿ ਗਿਆਰਾਂ ਇੰਜਰੀਜ਼ ਨੇ, ਗਿਆਰਾਂ ਇੰਜਰੀਜ਼ ਨੇ, ਠੀਕ ਹੈ। ਉਹ ਵਕੀਲ ਸਾਹਿਬ ਕੀ ਕਹਿੰਦੇ ਪਏ ਸੀ? ਉਹ ਕਹਿੰਦੇ ਸੀ ਕਿ ਮੈਂ ਹੁਣ ਤੁਹਾਨੂੰ ਮਤਲਬ ਕਿ ਮੈਂ ਡਿਟੇਲ ਨਾਲ ਹੁਣ ਤੁਹਾਨੂੰ ਨਹੀਂ ਦੱਸ ਸਕਦਾ, ਮਤਲਬ ਇਹ ਤੁਹਾਨੂੰ ਦੱਸ ਦਿੰਦਾ ਕਿ ਗਿਆਰਾਂ ਇੰਜਰੀਜ਼ ਨੇ, ਠੀਕ ਹੈ।
ਡਿਟੇਲ ਨਾਲ।
ਅੱਲਾ ਮਾਫ ਕਰੇ ਯਾਰ, ਤੋਬਾ।
ਬਾਕੀ ਇਹ ਸਾਡੀ ਇਹੀ ਹੈ ਕਿ ਸਾਰੇ ਭੈਣ ਭਰਾ ਹੁਣ ਇਕੱਠੇ ਹੋਣ ਤੇ ਸੰਦੀਪ ਸਿੰਘ ਉਰਫ ਸਨੀ ਨੂੰ ਜਿੰਨਾ ਛੇਤੀ ਹੋ ਸਕਦਾ ਇਨਸਾਫ ਦਿਵਾਇਆ ਜਾਏ, ਕਿਉਂਕਿ ਇਹ ਤੇ ਫਿਰ ਉਹ ਹੋ ਗਈ ਨਾ।
ਬਿਲਕੁਲ। ਹਾਂ, ਬਿਲਕੁਲ। ਇਹ ਤੇ ਫਿਰ ਜਦੋਂ ਮਰਜ਼ੀ ਧੱਕਾ, ਫਿਰ ਜਿਹੜਾ ਮੈਂ ਇਹਦਾ ਮਤਲਬ ਕਿ ਕੱਲ ਨੂੰ ਕੋਈ ਕਾਂਡ ਕਰਕੇ ਜੇਲ੍ਹ 'ਚ ਜਾਏਗਾ, ਠੀਕ ਹੈ, ਤੇ ਉਹਨੂੰ ਫਿਰ ਉਹਦੇ ਨਾਲ ਗੁੰਡਾ ਰਾਜ ਕਰਨਗੇ, ਜਿਵੇਂ ਦਿਲ ਕਰੇਗਾ ਉਵੇਂ ਉਹਨੂੰ ਆਪਣਾ ਟੌਰਚਰ ਕਰਨਗੇ।
ਮੈਨੂੰ ਲੱਗਦਾ ਜੇਲ੍ਹਾਂ 'ਚ ਅੱਗੇ ਵੀ ਗੁੰਡਾ ਰਾਜ ਚੱਲਦਾ।
ਠੀਕ ਹੈ,
ਵੀ ਉਹ ਜਿਵੇਂ ਉਹ ਅਸੀਂ ਪਹਿਲੀ ਵੀਡੀਓ ਵੇਖੀ ਸੀ, ਉਹਦੇ 'ਚ ਕਹਿੰਦੇ ਸੀ ਜਿਹੜੇ ਬਾਹਰ ਅ, ਪ੍ਰਸ਼ਾਸਨ ਦੇ ਲੋਕ ਨੇ, ਜਿਹੜੇ ਬਾਹਰ ਫੇਕ ਐਨਕਾਊਂਟਰ ਕਰਕੇ ਗਏ ਨੇ, ਉਹਨਾਂ ਨੂੰ ਅੰਦਰ ਜਵਾਈਆਂ ਤਰ੍ਹਾਂ ਰੱਖਿਆ ਹੈ, ਤੇ ਜਿਹੜੇ ਜ਼ੁਲਮ ਜਿਹੜੇ ਆਪਣੀ ਸਜ਼ਾ ਕੱਟਣ ਦੇ ਨੇ, ਉਹਨਾਂ ਨੂੰ ਅਹ, ਇੰਜ ਰੱਖਿਆ ਹੋਇਆ ਕਿ ਜਿਵੇਂ ਪਤਾ ਨਹੀਂ ਕੋਈ ਉਹ ਹੁੰਦੇ ਨੇ।
ਬਿਲਕੁਲ, ਹਾਂ, ਇਹੀ ਤੇ ਗੱਲ ਹੈ। ਉਹ ਇੰਝ ਸਮਝ ਲੈਂਦੇ ਕਿ ਜਿਵੇਂ ਇਹ ਪਤਾ ਨਹੀਂ ਕਿਹੜੀ ਖਲਾਈ ਮਖਲੂਕ ਹੈ, ਕਿ ਹੋਰ ਦੁਨੀਆ ਤੋਂ ਆਏ ਨੇ, ਠੀਕ ਹੈ। ਬਾਕੀ ਇਹ ਵੀ ਕਿ ਇਕੱਠੇ ਹੋਣ ਦਾ ਟਾਈਮ ਆ ਗਿਆ ਜੇ, ਇਕੱਠੇ ਹੋ ਜਾਓ ਮਿਲ ਕੇ ਤੇ ਇੱਕ ਦਫਾ ਦੱਸ ਦਿਓ ਕਿ punjabi ਕੀ ਨੇ ਤੇ ਪੰਜਾਬੀਆਂ ਦੀ ਤਾਕਤ ਕੀ ਹੈ।
ਤਾਕਤ ਕੀ ਆ, ਬਿਲਕੁਲ।